ਆ ਵੇਖੋ ਵੀਰ ਜੀ, ਤੇ ਹੋਰ ਵੀ ਬਹੁਤ ਸਮਾਨ ਆਇਆ ਸੋਹਣਾ ਸੋਹਣਾ, ਕਿੰਨਾ ਸੋਹਣਾ। ਆ ਵੇਖੋ, ਆ ਬਿੱਲੇ ਦੇਖੋ, ਹੋਰ ਵੀ ਬਹੁਤ ਸੋਹਣਾ ਸਮਾਨ ਇੱਥੇ ਆਇਆ। ਦੇਖੋ ਕਿੰਨਾ ਸਮਾਨ ਹੈ, ਕਿੰਨਾ ਸਾਰਾ ਸਮਾਨ ਇੱਥੇ ਸੋਹਣਾ ਸੋਹਣਾ ਆਇਆ। ਆ ਇੱਧਰ ਖਾਣ ਪੀਣ ਦਾ ਸਮਾਨ ਆ ਗਿਆ ਆਪਣਾ। ਹਾਂ, ਇੱਥੇ ਭੰਗ ਰਗੜੀ ਜਾਂਦੀ ਹੈ, ਭੰਗ ਆ ਗਈ। ਆਹ ਵੇਖੋ ਬੱਚਿਆਂ ਦਾ ਝੂਲਾ, ਝੂਲਾ ਬੱਚਿਆਂ ਦਾ। ਹੋਰ ਵੀ ਕਾਫੀ ਤੁਹਾਨੂੰ ਦਿਖਾਣੇ ਆ ਚੀਜ਼ਾਂ ਇੱਥੇ। ਚੱਲ ਤਾਂ ਆਹ ਇੱਕ ਇੱਧਰ ਦੀ ਬਾਜ਼ਾਰ ਗਿਆ, ਇੱਕ ਵਾਰੀ ਇੱਧਰ ਮੈਂ ਜਾ ਨਹੀਂ ਰਿਹਾ, ਅੱਗੇ ਜਾ ਰਿਹਾ। ਆਹ ਦੇਖੋ
ਇਹ ਤਾਂ ਪਾਣੀ
ਕਾਫੀ ਮਾਹੌਲ ਵਧੀਆ ਬਣਿਆ ਇੱਥੇ।
ਬੜੇ ਟਾਈਮ ਨਾਲ।
ਦੇਖੋ ਕਿੰਨਾ ਮਾਹੌਲ ਤਗੜਾ। ਆਹ ਵੇਖੋ, ਓਹੋ, ਮੈਂ ਕਹਿੰਦਾ ਇੰਨੇ ਪੰਗੂਲੇ ਦੇਖੋ, ਹੂੰ ਹੂੰ ਇੰਨਾ ਮਾਹੌਲ ਵੇਖੋ ਇੱਥੇ, ਇੰਨੀ ਭੀੜ ਆ ਆਈ ਆ, ਇੰਨਾ ਕਲਚਰ ਆਪਣੇ ਪੰਜਾਬ ਦਾ ਇੱਥੇ ਆਇਆ। ਦਿਖਾ ਨਹੀਂ ਸਕਦੇ ਇੱਕ ਇੱਕ ਚੀਜ਼, ਪਰ ਫਿਰ ਵੀ ਜਿੰਨੀ ਕੁ ਜਿੰਨਾ ਕੁ ਕਵਰ ਕਰਨ ਦੀ ਕੋਸ਼ਿਸ਼ ਹੁੰਦੀ ਕਵਰ ਕਰ ਰਹੇ ਆ। ਬਹੁਤ ਭੀੜ ਹੈ ਇੱਥੇ ਤਾਂ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਹੈਗੀ, ਪਰ ਫਿਰ ਵੀ ਆਪਾਂ ਵੀਡੀਓ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਬਾਕੀ ਜੁੜੇ ਰਹੋ ਆਪਣੇ ਚੈਨਲ ਨਾਲ, ਸਪੋਰਟ ਕਰੋਗੇ ਤਾਂ ਫਿਰ ਹੀ ਮੈਨੂੰ ਵੀ ਕੋਈ ਆਸਰਾ ਹੋਵੇਗਾ, ਤਾਂ ਹੀ ਮੈਂ ਹੋਰ ਵੀ ਵੀਡੀਓ ਲੈ ਕੇ ਆਵਾਂਗਾ, ਤਾਂ ਹੀ ਮੈਨੂੰ ਮੋਟੀਵੇਸ਼ਨ ਮਿਲੇਗਾ। ਆਹ ਨਵੀਂ ਜਿਹੀ ਵੈਰਾਈਟੀ ਵੇਖੀ ਹੈ ਜਹਾਜ਼ਾਂ ਵਾਲੀ, ਇਹ ਪਹਿਲਾਂ ਮੈਂ ਦੇਖੀ ਕਦੇ ਨਹੀਂ, ਅੱਜ ਪਹਿਲੀ ਵਾਰੀ ਦੇਖ ਰਿਹਾ। ਓਹੋ, ਬੇੜੀ ਵੇਖ ਸਕਦੇ, ਬੇੜੀ, ਲੋਕੀ ਝੰਡਾ ਚੜਾਉਣ ਜਾ ਰਿਹਾ ਜੋ। ਓ ਹੋ ਹੋ, ਕਿੰਨਾ ਖਤਰਨਾਕ ਮਾਹੌਲ ਹੈ ਇੱਥੇ, ਵੇਖ ਕੇ ਹੀ ਮੈਂ ਕਹਿੰਦਾ ਵੇਖ ਕੇ ਹੀ ਰੂਹ ਐ ਹੋ ਰਹੀ ਹੈ ਜਿਵੇਂ ਕੁਛ ਹੋ ਹੀ ਨਾ ਜਾਏ ਇੱਥੇ। ਭੀੜ ਬਾਹਲੀ ਹੈ ਇੱਥੇ। ਫੋਨ ਮੇਰਾ ਫੁੱਲ ਹੀਟ ਹੋ ਰਿਹਾ ਕਿਉਂਕਿ ਗਰਮੀ ਹੈਗੀ ਇੱਥੇ, ਧੁੱਪ ਵਿੱਚ ਤਾਂ ਗਰਮੀ ਹੁੰਦੀ ਆ, ਪਤਾ ਹੀ ਆ ਆਪਾਂ ਨੂੰ। ਸੋ ਹੋਰ ਵੀਰੇ ਕਿਵੇਂ? ਠੀਕ ਠਾਕ? ਚੱਲ ਵਧੀਆ। ਤਾਂ ਕਾਫੀ ਜਾਣ ਪਛਾਣ ਦੇ ਵੀ ਆਏ ਆ ਇੱਥੇ ਜਲਾਲਾਬਾਦ ਤੋਂ। ਇਹ ਮੇਲਾ ਹੈਗਾ ਮਮਦੋਟ ਲੱਖੇ ਵਾਲੇ, ਤੇ ਜਲਾਲਾਬਾਦ ਤੋਂ ਮੈਂ ਇੱਥੇ ਸਪੈਸ਼ਲ ਵੀਡੀਓ ਬਣਾਉਣ ਵਾਸਤੇ ਆਇਆ। ਦੇਖੋ YouTube channel ਤੇ ਪਾਉਣ ਵਾਸਤੇ, ਤੁਹਾਨੂੰ ਦਿਖਾਉਣ ਵਾਸਤੇ। ਆ ਦੇਖੋ ਮਾਹੌਲ ਤਾਂ ਕਾਫੀ ਸੋਹਣਾ ਬਣਿਆ ਪਿਆ ਇੱਥੇ। ਦੇਖੋ ਅੱਗੇ ਚੱਲਦੇ ਆਂ, ਇੱਥੇ ਖਾਣ ਪੀਣ ਦੇ ਬਾਜ਼ਾਰ ਆ ਗਏ,
ਉਹ ਲੱਭ ਲੋ ਲੱਭ ਲੋ ਸੋਨਾ ਲੱਭ ਲੋ।
ਕਾਫੀ ਬਾਜ਼ਾਰ ਲੱਗਿਆ ਇੱਥੇ।
ਉਸਤਾਦਾਂ ਦੇ ਉਸਤਾਦ ਭੋਲੂ ਉਸਤਾਦ ਦੀ ਸੇਲ ਹੈ ਵੀਹ ਰੁਪਏ ਵੀਹ ਰੁਪਏ।
ਇਹ ਕਿੰਨੀ ਇਹਦੇ ਰਾਤ ਨੂੰ ਇੰਨੀ ਭੀੜ ਨਹੀਂ ਸੀ ਜਿੰਨੀ ਹੁਣ ਹੈਗੀ ਹੈ।
ਪੂਰਾ ਪੱਤਾ ਸੂਈਆਂ ਦਾ, ਪੂਰਾ ਪੱਤਾ ਟੌਪਸਾਂ ਦਾ, ਵੀਹ ਰੁਪਏ ਵੀਹ ਰੁਪਏ। ਟੌਪਸਾਂ ਦੀ ਸੇਲ,
ਹੂੰ ਹੂੰ ਦੇਖੋ ਕਿੰਨਾ ਵਧੀਆ ਮਾਹੌਲ ਬਣਿਆ ਇੱਥੇ। ਕੀ ਸਮਾਨ ਖਰੀਦ ਰਹੇ ਨੇ ਆਪੋ ਦੀ ਪਸੰਦ ਦਾ। ਬਸ ਦੇਖੋ ਇਹ ਦੇਖੋ ਫਿਰ ਆ ਗਈਆਂ ਗੁੱਡੀਆਂ ਇੱਥੇ। ਇੱਧਰ ਕੱਪ ਆ ਗਏ, ਕੱਪ। ਜ਼ਿਆਦਾ ਮੈਂ ਕਲੋਜ਼ ਜਾ ਨਹੀਂ ਸਕਦਾ ਕਿਉਂਕਿ ਲੇਡੀਜ਼ ਹੈਗੀਆਂ ਵਿੱਚ, ਤਾਂ ਆਪਣੀ ਸ਼ਰਮ ਆਉਂਦੀ ਬੰਦੇ ਨੂੰ। ਪਰ ਜਿੰਨਾ ਕੁ ਮੇਰੇ ਕੋਲ ਕੋਸ਼ਿਸ਼ ਹੋ ਰਹੀ ਹੈ ਮੈਂ ਕਵਰ ਕਰ ਰਿਹਾ। ਤਾਂ ਆਪਣਾ ਵੀਰ ਜਿਹੜਾ ਆਪਾਂ ਨੂੰ ਉੱਥੇ ਵੀ ਮਿਲਿਆ ਸੀ ਪਿਛਲੀ ਵੀਡੀਓ 'ਚ ਇੱਕ। ਵੀਰੇ ਕੀ ਹਾਲ ਏ? ਕੀ ਹਾਲ ਏ? ਪਛਾਣ ਲਿਆ? ਚਲੋ ਜਾਣ ਪਛਾਣ ਦੇ ਕਾਫੀ ਆਏ ਆ ਇੱਥੇ। ਤਾਂ ਆਹ ਮੇਲੇ ਦਾ ਮਾਹੌਲ ਹੈ ਇੱਥੇ ਇਸ ਟਾਈਮ। ਚਲੋ ਅੱਗੇ ਚੱਲਦੇ ਆਪਾਂ, ਇੱਥੇ ਤਾਂ ਬਣ ਗਈ ਵੀਡੀਓ, ਬਹੁਤ ਹੋ ਗਈ। ਇੱਕ ਤਾਂ ਫੋਨ ਹੀਟ ਹੋ ਰਿਹਾ, ਉੱਪਰੋਂ ਗਰਮੀ ਇੰਨੀ ਹੈ, ਪਸੀਨੇ ਛੁੱਟ ਰਹੇ ਨੇ ਮੇਰੇ। ਹੋ ਹੋ ਇੱਥੋਂ ਬਾਹਰ ਨਿਕਲਣ ਦਾ ਆਹ ਰਸਤਾ ਰਿਹਾ, ਇੱਥੋਂ ਬਾਹਰ ਨਿਕਲਣ ਦਾ ਫਸ ਗਿਆ। ਮੈਨੂੰ ਤਾਂ ਲੱਗਦਾ ਸੀ ਮੈਂ ਕਿ ਬਾਹਰ ਨਹੀਂ ਨਿਕਲਿਆ ਜਾਣਾ, ਪਿੱਛੇ ਜਾਣਾ ਪੈਣਾ, ਪਰ ਮਿਲ ਗਿਆ ਰਸਤਾ। ਇੱਧਰ ਵੀ ਕਾਫੀ ਬਾਜ਼ਾਰ ਨੇ, ਐਨਕਾਂ ਆ ਗਈਆਂ। ਆ ਪਿਛਲੇ ਤਾਂ ਤੁਹਾਨੂੰ ਕੱਲ੍ਹ ਦਿਖਾਇਆ ਸੀ, ਅੱਜ ਅੱਗੇ ਤੁਹਾਨੂੰ ਦਿਖਾਣੇ ਆ। ਪਿਛਲੇ ਰਾਤ ਦੀ ਵੀਡੀਓ 'ਚ ਮੈਂ ਦਿਖਾਇਆ ਸੀ ਸਾਰਾ। ਦੇਖੋ ਕਿੰਨੀਆਂ ਬੋਤਲਾਂ, ਸਮਾਨ ਕਿੰਨਾ ਆਇਆ ਇੱਥੇ, ਕਾਫੀ ਸਮਾਨ ਹੈ। ਆਹ ਵੇਖੋ ਧਿਆਨ ਨਾਲ, ਆਹ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸਮਾਨ ਆਇਆ ਇੱਥੇ।
ਚੜ੍ਹਦੀ ਚੜ੍ਹਦੀ ਆਈਟਮ ਪਈ ਹੈ ਇੱਥੇ ਦੇਖੋ। ਆ ਗਾਨੀ ਮਨ ਲੱਗ ਰਿਹਾ। ਅੱਗੇ ਆ ਚੈਨ ਆ ਗਈ ਤੇ ਬਰਤਨ ਆ ਗਏ, ਵੇਖੋ ਬਰਤਨ, ਕਾਫੀ ਸੋਹਣੇ ਬਰਤਨ ਆਏ ਇੱਥੇ। ਚਲੋ ਆਪਾਂ ਅੱਗੇ ਚੱਲਦੇ ਹਾਂ, ਕਿਉਂਕਿ ਆਪਾਂ ਸਾਰਾ ਮੇਲਾ ਕਵਰ ਕਰਨਾ ਹੈ। ਕਾਫੀ ਖਿਡੌਣੇ ਆਏ ਇੱਥੇ, ਬੜੇ ਖਿਡੌਣੇ, ਟੋਇਸ ਬੱਚਿਆਂ ਵਾਸਤੇ। ਦੇਖਦੇ ਜਾਇਓ। ਘੜੀਆਂ ਦਿਖਾਉਣੇ ਤੁਹਾਨੂੰ, ਘੜੀਆਂ ਆ ਵੇਖੋ। ਇਹਨਾਂ 'ਚ ਇੱਕ ਘੜੀ ਮੈਂ ਲੈ ਕੇ ਜਾਣੀ ਆਪਦੀ ਸਿਸਟਰ ਵਾਸਤੇ, ਜ਼ਰੂਰ ਲੈ ਕੇ ਜਾਵਾਂਗਾ। ਦੇਖੋ ਇੱਧਰ ਵੀ ਬਾਜ਼ਾਰ ਜਾ ਰਿਹਾ ਇੱਕ, ਇੱਧਰ ਵੀ ਜਾ ਰਿਹਾ ਅੱਗੇ। ਕਾਫੀ ਲੰਮਾ ਚੌੜਾ ਕਾਰ ਕੰਮ ਹੈ ਇੱਥੋਂ ਦਾ। ਇੱਕੇ ਵਾਰੀ ਤਾਂ ਸਾਰੇ ਕਵਰ ਹੋਣਾ ਰਹੇ। ਚੱਲ ਇੱਧਰ ਦੀ ਚੱਲਦੇ ਹਾਂ। ਨਹੀਂ, ਇੱਧਰ ਕੱਲ੍ਹ ਗਿਆ ਸੀ, ਚੱਲ ਕੋਈ ਨਹੀਂ, ਸਾਰਾ ਧਿਆਨ ਨਾਲ ਦੇਖ ਕੇ ਆਣੇ ਹਨ। ਦੇਖੋ, ਆਹ ਵੇਖੋ, ਕਾਫੀ ਸਮਾਨ ਆਇਆ ਇੱਧਰ ਵੀ। ਦੇਖੋ ਧਿਆਨ ਨਾਲ ਕਿੰਨਾ ਸਮਾਨ ਸੋਹਣਾ ਸੋਹਣਾ ਆਇਆ ਇੱਥੇ। ਪਰ ਇੱਕ ਗੱਲ ਹੈਗੀ ਹੈ, ਇੱਧਰ ਜ਼ਿਆਦਾ ਭੀੜ ਭੜੱਕਾ ਨਹੀਂ ਹੈਗਾ। ਇੱਧਰ ਹਿਸਾਬ ਦਾ ਭੀੜ ਹੈ, ਮਤਲਬ ਕਿ ਇੰਨੀ ਇੰਨੇ ਲੋਕ ਨਹੀਂ ਇੱਧਰ ਆਏ, ਇੰਨੀ ਭੀੜ ਘੱਟ ਇੱਧਰ, ਕਾਫੀ ਘੱਟ ਭੀੜ ਇੱਧਰ। ਇਹਨਾਂ ਦੀ ਕਮਾਈ ਜਿਸ ਤਰ੍ਹਾਂ ਮੈਨੂੰ ਲੱਗਦਾ ਘੱਟ ਹੋਵੇਗੀ ਵਿਚਾਰਿਆਂ ਦੀ, ਕਿਉਂਕਿ ਸਾਰੇ ਜੋ ਲੋਕ ਨੇ ਪਿਛਲੇ ਬਾਜ਼ਾਰਾਂ 'ਚ ਜ਼ਿਆਦਾ ਨੇ, ਇੱਧਰ ਘੱਟ ਹੈਗੇ ਨੇ। ਚਲ ਕੋਈ ਨਹੀਂ, ਰੱਬ ਬਰਕਤਾਂ ਪਾਵੇ ਇਹਨਾਂ ਨੂੰ, ਵਾਧੂ ਵਾਧੂ ਦੇਵੇ ਇਹਨਾਂ ਨੂੰ, ਲੋਕ ਇਹਨਾਂ ਕੋਲ ਵੀ ਆਉਣ, ਵਾਧੂ ਕਸਟਮਰ ਆਉਣ ਇਹਨਾਂ ਕੋਲ, ਵਧੀਆ ਕਮਾਈ ਕਰਕੇ ਜਾਣ। ਹੋ ਵੀ ਕੱਲ੍ਹ ਆਹ ਵਾਲਾ ਬਾਜ਼ਾਰ ਆਏ ਸੀਗੀ, ਮੈਂ ਭੁੱਲ ਗਿਆ, ਕੱਲ੍ਹ ਆਹ ਵਾਲਾ ਬਾਜ਼ਾਰ ਸੀਗਾ। ਆ ਆ ਵੀ ਆਹ ਤਾਂ ਵੈਸੇ ਕਵਰ ਕਰਿਆ ਸੀ ਵਿੱਚ। ਆ ਵੇਖੋ ਉੱਪਰ ਕਿੰਨਾ ਸਮਾਨ ਹੈ, ਬਹੁਤ ਸਾਰਾ ਸਮਾਨ ਹੈ। ਕੱਪ ਆ ਗਏ ਕੱਪ। ਇੱਧਰ ਵੀ ਲੰਮਾ ਕਾਫੀ ਬਾਜ਼ਾਰ ਹੈ, ਕਾਫੀ ਬਾਜ਼ਾਰ ਬਣੇ ਹੋਏ ਨੇ ਇੱਥੇ, ਦੇਖ ਹੀ ਲੈ ਰਹੇ ਹੋ ਬਾਕੀ ਤਾਂ ਤੁਸੀਂ। ਹੋਰ ਵੀ ਇੱਧਰ ਸਮਾਨ ਆ ਦੇਖੋ, ਛੋਟੇ ਛੋਟੇ ਵਾਲਟ ਆਏ ਨੇ ਇੱਥੇ।
ਲੈ ਲੈ ਯਾਰ।
ਵੈਸੇ ਤਾਂ ਮੈਂ ਭਿੱਜ ਗਿਆ ਪੂਰਾ ਗਰਮੀ ਨਾਲ, ਪਰ ਕੋਈ ਨਹੀਂ, ਵੀਡੀਓ ਤਾਂ ਬਣਾਉਣੀ ਹੈ, ਜ਼ਰੂਰੀ ਹੈ। ਬੈਗ ਦੇਖੋ, ਬੈਗਾਂ ਦੀ ਸੇਲ ਲੱਗੀ ਹੈ ਇੱਥੇ, ਮਤਲਬ ਕਿ ਸੇਲ ਨਹੀਂ ਲੱਗੀ ਮੈਂ ਕਹਿ ਸਕਦਾ, ਸੇਲ ਨਹੀਂ ਕਹਿ ਸਕਦੇ ਆਪਾਂ, ਬੈਗ ਵੀ ਵੇਚ ਰਹੇ ਇੱਥੇ ਲੋਕੀ, ਦੁਕਾਨ ਲੱਗੀ ਹੈ। ਘੜੀਆਂ ਵੀ, ਕੜੇ ਵੀ। ਤਾਂ ਇੱਥੋਂ ਦਾ ਜੋ ਕਿ ਦ੍ਰਿਸ਼ ਹੈ ਨਾ, ਬਹੁਤ ਸੋਹਣਾ। ਮੈਂ ਕਹਿੰਦਾ ਮੇਲੇ ਦਾ ਇੰਨਾ ਸੋਹਣਾ ਕਲਚਰ, ਇੰਨੀ ਸੋਹਣੀ ਪਲੇਸ ਬਣੀ ਹੈ ਨਾ। ਇੱਥੇ ਆਪਾਂ ਬਾਜ਼ਾਰ ਘੁੰਮਦੇ ਥੱਕ ਜਾਵਾਂਗੇ, ਬਾਜ਼ਾਰ ਮੁੱਕਣਗੇ ਨਹੀਂ। ਡਿਟੇਲ ਨਾਲ ਇੱਕ ਇੱਕ ਚੀਜ਼ ਦੇਖਣ ਲੱਗ ਪੈਣਾ, ਘੱਟੋ ਘੱਟ ਮੈਨੂੰ ਲੱਗਦਾ ਸੱਤ ਅੱਠ ਘੰਟੇ ਦੀ ਵੀਡੀਓ ਬਣੇਗੀ ਜਿੰਨਾ ਇੱਥੇ ਸਮਾਨ ਆਇਆ ਹੈ। ਹੁਣ ਆਪ ਹੀ ਦੇਖ ਸਕਦੇ ਹੋ ਆਹ ਕਿੰਨਾ ਸਮਾਨ ਇੱਥੇ ਸੋਹਣਾ ਸੋਹਣਾ ਪਿਆ ਹੈ। ਲੈ ਕੇ ਵੀ ਮੈਂ ਜਾਵਾਂਗਾ, ਇਹਦੇ ਵਾਸਤੇ ਬਹੁਤ ਕੁਛ ਲੈ ਕੇ ਜਾਵਾਂਗਾ। ਦੇਖਿਆ ਜੀ, ਵੀਡੀਓ ਵੀ ਭਾਵੇਂ ਦੇਖ ਲੈ, ਵੀਡੀਓ ਬਣਾਵਾਂਗਾ ਜਦੋਂ ਲਵਾਂਗਾ। ਵੈਸੇ ਪਹਿਲਾਂ ਮੈਂ ਕਦੇ ਬਣਾਈ ਨਹੀਂ, ਪਰ ਇਸ ਵਾਰੀ ਸ਼ਾਇਦ ਬਣਾਵਾਂ, ਪੱਕਾ ਨਹੀਂ ਕਹਿੰਦਾ ਮੈਂ ਕਿ ਮੈਂ ਪੱਕਾ ਹੀ ਵੀਡੀਓ ਬਣਾਵਾਂਗਾ ਜੇ ਸਮਾਨ ਲਵਾਂਗਾ, ਸ਼ਾਇਦ ਬਣਾਵਾਂ ਵੀਡੀਓ। ਸਮਾਨ ਤਾਂ ਮੈਂ ਲੈ ਕੇ ਜਾਣਾ ਹੀ ਹੈ, ਪਰ ਵੀਡੀਓ ਸ਼ਾਇਦ ਬਣਾਵਾਂ, ਕਿਉਂਕਿ ਸਮਝ ਸਕਦੇ ਹੋ ਮਤਲਬ ਕਿ ਕਈ ਵਾਰ ਨਹੀਂ ਵੀ ਆਪਾਂ ਬਣਾ ਸਕਦੇ ਹੁੰਦੇ ਵੀਡੀਓ।
ਹਾਂਜੀ, ਕਾਂਟਿਆਂ ਵਾਲੀ ਸੇਲ, ਕਲਚਰਾਂ ਵਾਲੀ ਸੇਲ, ਕਾਂਟੇ ਵੀਹ ਰੁਪਏ। ਹਾਂਜੀ, ਕਲਚਰ ਵੀਹ ਰੁਪਏ, ਟੋਪਸਾਂ ਦੀ ਸੇਲ
ਦੇਖੋ ਜਵਾਕਾਂ ਦੇ ਖਿਡੌਣੇ,
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਕਾਫੀ ਸੋਹਣਾ ਸਮਾਨ ਆਇਆ ਇੱਥੇ। ਇੰਨਾ ਨਾ ਇੰਨਾ ਸੋਹਣਾ, ਮੈਂ ਕਹਿੰਦਾ ਦੇਖਿਆ ਨਹੀਂ ਮੁੱਕਦਾ, ਦੇਖਦੇ ਹੀ ਰਹਿ ਜਾਂਦੇ ਆ, ਮੈਂ ਅੱਖਾਂ ਹੀ ਖੁੱਲੀਆਂ ਰਹਿ ਜਾਂਦੀਆਂ ਆਪਣੀਆਂ। ਆਹ ਵੇਖੋ ਗੁੱਡੀ ਕਿੰਨੀ ਸੋਹਣੀ, ਮੈਨੂੰ ਤਾਂ ਬੜੀ ਬੜੀ ਪਿਆਰੀ ਲੱਗੀ ਜਾਂਦੀ ਹੈ। ਚਲੋ ਥੱਲੇ ਦਾ ਸਮਾਨ ਕੁੜੀਆਂ ਵਾਲਾ, ਕੁੜੀਆਂ ਦੇਖ ਸਕਦੀਆਂ ਇਹ ਵਾਲੀ ਵੀਡੀਓ। ਇੱਧਰ ਖਾਣ ਪੀਣ ਦਾ ਸਮਾਨ ਹੈਗਾ। ਇੱਧਰ ਹੋਰ ਕਾਫੀ ਸੋਹਣੀਆਂ ਚੀਜ਼ਾਂ ਆਈਆਂ, ਦੇਖੋ ਘੜੀਆਂ ਕਾਫੀ ਸੋਹਣੀਆਂ ਦੇਖੋ ਆਈਆਂ ਇੱਥੇ। ਇੱਥੇ ਥੱਲੇ ਵੀ ਬੱਚਾ ਥੱਲੇ ਆ ਲਾਉਣ ਲੱਗਿਆ ਸੀ ਮੇਰੇ। ਬਹੁਤ ਪਿਆਰਾ ਸਮਾਨ ਹੈਗਾ ਇੱਥੇ, ਮੁੱਕਦਾ ਨਹੀਂ, ਦੇਖਿਆ ਨਹੀਂ ਮੁੱਕਦਾ।
ਰੁਮਾਲ ਪੌਣੇ ਪੌਣੇ ਬਈ, ਪੌਣੇ ਆ ਗਏ, ਰੁਮਾਲ ਆ ਗਏ ਪੰਜਾਹ ਦੇ ਤਿੰਨ ਬਈ, ਧਿਆਨ ਕਿੱਧਰ ਆ, ਰੁਮਾਲਾ ਪੌਣੇ
ਇਹਦੇ ਵੀ ਘੜੀਆਂ ਹੈਗੀਆਂ।
ਰੁਮਾਲ ਆ ਗਏ, ਪੌਣੇ ਆ ਗਏ ਪੰਜਾਹ ਦੇ ਤਿੰਨ ਰੁਮਾਲ ਆ ਗਏ।
ਰੱਛ ਵਧੀ ਜਾਂਦਾ।
ਸਮਾਨ ਤਾਂ ਇੱਥੇ ਮੈਂ ਕਹਿੰਦਾ ਦੇਖਿਆ ਨਹੀਂ ਮੁੱਕਦਾ, ਜਿੰਨਾ ਮਰਜ਼ੀ ਵੇਖੀ ਜਾਓ। ਪਰ ਮੇਲੇ ਮੈਂ ਇਹਨਾਂ ਵੀਡੀਓ 'ਚ ਸਾਰਾ ਮੇਲਾ ਤਾਂ ਕਵਰ ਨਹੀਂ ਕਰ ਸਕਦਾ। ਜਿੰਨਾ ਕੁ ਮੇਨ ਮੇਨ ਸੋਹਣਾ ਸੋਹਣਾ ਮੇਲਾ ਮੇਰੇ ਕੋਲ ਕਵਰ ਹੋਵੇਗਾ, ਮੈਂ ਜ਼ਰੂਰ ਆ ਵੀਡੀਓ 'ਚ ਕਰਾਂਗਾ, ਪਰ ਕੋਸ਼ਿਸ਼ ਮੇਰੀ ਇਹੋ ਹੈ। ਪਰ ਕੋਈ ਤੁਸੀਂ ਵੀ ਚੈਨਲ ਨੂੰ ਸਪੋਰਟ ਕਰੋ ਤਾਂ ਕਿ ਮੇਰੇ ਚੈਨਲ 'ਤੇ ਕੋਈ ਕੋਈ ਆਵੇ, ਰਿਪਲਾਈ ਆਵੇ, ਤਾਂ ਤੁਹਾਡੇ ਵੱਲੋਂ ਵਧੀਆ ਮੈਨੂੰ ਸਪੋਰਟ ਮਿਲੇ, ਤਾਂ ਮੈਂ ਵਧੀਆ ਕੈਮਰਾ ਲੈ ਕੇ ਵੀ ਸ਼ਾਇਦ ਵਧੀਆ ਤੋਂ ਵਧੀਆ, ਇਸ ਤੋਂ ਵੀ ਵਧੀਆ ਇੱਕ ਡਿਟੇਲ ਨਾਲ ਵੀਡੀਓਸ ਪਾਉਣ ਲੱਗ ਪਵਾਂ YouTube channel 'ਤੇ, ਤਾਂ ਤੁਸੀਂ ਘਰ ਦੇ ਬੈਠੇ ਹੀ ਮਤਲਬ ਕਿ ਸਾਰੇ ਮੇਲੇ ਇੰਜੋਏ ਕਰ ਸਕੋ। ਤਾਂ ਮੇਰੇ ਚੈਨਲ 'ਤੇ ਸਪੋਰਟ ਤੁਸੀਂ ਮੈਨੂੰ ਕਰੋਗੇ ਤਾਂ ਹੋ ਸਕਦਾ, ਐਵੇਂ ਤਾਂ ਹੋ ਨਹੀਂ ਸਕਦਾ, ਕਿਉਂਕਿ ਜਦੋਂ ਮੈਨੂੰ ਸਪੋਰਟ ਹੀ ਨਹੀਂ ਕਿਸੇ ਚੀਜ਼ ਤੋਂ ਮਿਲੇਗੀ ਤਾਂ ਫਿਰ ਮੈਂ ਕਿਵੇਂ ਕਰ ਸਕਦਾ ਕੁਛ ਅੱਗੇ। ਦੇਖੋ, ਵੈਸੇ ਜ਼ਿਆਦਾਤਰ ਮੇਲੇ 'ਤੇ ਕੁੜੀਆਂ ਦਾ ਸਮਾਨ ਹੀ ਆਉਂਦਾ, ਤੇ ਕੁੜੀਆਂ ਦਾ ਸਮਾਨ ਹੀ ਹੈਗਾ ਇੱਥੇ। ਆਹ ਥੱਲੇ ਵੀ ਬਰਤਨ ਵਗੈਰਾ ਦੇਖ ਸਕਦੇ ਤੁਸੀਂ। ਅੱਗੇ ਮੈਨੂੰ ਲੱਗਦਾ ਇੱਥੇ ਆਪਣਾ ਗੁਰੂ ਆਉਣ ਲੱਗਾ, ਉਹਨੂੰ ਚਾਹ ਲਿਆ ਕੇ ਦਿੱਤੀ ਸੀ ਅਸੀਂ। ਆਪਣੇ ਗੁਰੂ ਵੀਰ ਦੀ ਵੀ ਰੇਹੜੀ ਇੱਥੇ ਲੱਗੀ ਹੈ। ਆਹ ਦੇਖੋ, ਇੱਥੇ ਚਾਚੂ ਵੀ ਮੇਰਾ ਹੈਗਾ ਇੱਕ, ਆ ਰਿਹਾ ਚਾਚੂ। ਆ ਕੇ ਗੁਰੂ ਰਿਹਾ, ਆ ਗੁਰੂ ਦੀ ਰੇਹੜੀ।
ਗੰਨੇ ਦਾ ਜੂਸ।